ਬੱਚੇ ਡੁੱਬੇ ਆ, ਇੱਕ ਉਹ ਘਰ ਦਾ, ਇੱਕ ਇਹਨਾਂ ਦਾ, ਦੋ ਬੱਚੇ ਡੁੱਬ ਗਏ।
ਇਸ ਘਰ ਦਾ ਬੱਚਾ? ਅੱਛਾ।
ਦੋ ਗੁੱਡੀਆਂ, ਇੱਕ ਕਾਕਾ ਸੀ ਤੇ ਇੱਕ ਆਹ ਇੱਥੇ ਗੁਆਂਢੀਆਂ ਦਾ।
ਤੁਸੀਂ ਪਹਿਲਾਂ ਖੇਤ ਐਤਕੀ ਤਿਆਰ ਕਰਿਆ ਸੀਗਾ? ਦਰਿਆ ਹੋਣ ਕਰਕੇ ਤੁਹਾਡੇ ਰੇਤਾ ਜੰਮ ਜਾਂਦਾ।
ਬਹੁਤ ਰੇਤਾ ਪਈ ਤੇ ਐਰਕੀ ਸਾਡੀ ਪੈਲੀ ਬਣੀ ਤੇ ਐਰਕੀ ਵਧੀਆ ਝੋਨਾ ਸੀ।
ਨਹੀਂ, ਹੁਣ ਉਹ ਸਾਰਾ ਉਹ ਤਾਂ ਮਤਲਬ ਉਹ ਝੋਨੇ ਤੋਂ ਤਾਂ ਤਾਂ ਹੀ ਹੈ।
12-12 ਫੁੱਟ ਪਾਣੀ ਆ ਇਸ ਟਾਈਮ। ਪਰਸੋਂ ਮੈਂ ਗਈ, ਮੈਂ ਰੋ ਕੇ ਟਕਲਾ ਕੇ ਮੈਂ ਘਰੇ ਆ ਗਈ। ਇਹ ਆਖਣ ਚੁੱਪ ਕਰ ਜਾ, ਚੁੱਪ ਕਰ ਜਾ। ਕੀ ਕਰਾਂਗੇ, ਕਿੱਥੋਂ ਖਾਵਾਂਗੇ, ਕਿੱਥੋਂ ਪਾਵਾਂਗੇ, ਕਿੱਥੋਂ ਵਰਤਾਂਗੇ, ਕੀ ਕਰਾਂਗੇ? ਇਹੋ ਹੀ ਦਿਮਾਗ ਚੱਲੀ ਜਾਂਦਾ, ਨਾ ਰਾਤ ਹੀ ਚੈਨ ਨਾ ਦਿਨੇ ਚੈਨ।
ਤੁਸੀਂ ਉਹਨਾਂ ਨੂੰ ਕਿਹਾ ਵੀ ਮੈਨੂੰ ਨੀਂਦ ਨਹੀਂ ਆਉਂਦੀ, ਨਾ ਦਿਨੇ ਕੋਈ ਆਉਂਦੀ ਹੈ ਨਾ ਰਾਤ ਨੂੰ, ਇਹ ਕਾਰਨ ਹੈ ਕਿ ਕੋਈ ਹੋਰ ਹੈ?
ਇਹੋ ਹੀ ਕਾਰਨ ਆ ਭਾਊ, ਇਹੋ ਹੀ ਕਾਰਨ। ਜਿੱਦਣ ਦਾ ਪਾਣੀ ਆਇਆ ਉਦਣ ਦੀ ਨਹੀਂ ਨੀਂਦ। 4-5 ਕਿੱਲੇ ਜ਼ਮੀਨ ਸੀ, ਵਧੀਆ ਕਣਕ ਝੋਨਾ ਸਾਰਾ ਕੁਛ ਹੁੰਦਾ ਸੀ, ਦੁੱਧ ਪਾਣੀ ਸੀ, ਕਮਾਈ ਕਰਦੇ ਆ ਤੇ ਵਧੀਆ ਝੱਟ ਚੱਲਦਾ ਸੀ। ਤੇ ਹੁਣ ਜਿਹੜਾ ਇੰਨਾ ਸਮਾਨ ਖਰਾਬ ਹੋਇਆ ਕਿੱਥੋਂ ਬਣਾਵਾਂਗੇ? ਤਨ ਦੇ ਕੱਪੜੇ, ਬੱਚੇ ਉੱਥੇ ਕੱਪੜਿਆਂ ਨੂੰ ਰੋਣ ਡਏ, ਫਿਰ ਕੀ ਕਰ ਸਕਦੇ ਆ? ਬਹੁਤ ਮੁਸ਼ਕਲ ਆ। ਐਰਕੀ ਵਾਲੇ ਪਾਣੀ ਨੇ ਤੇ ਛੱਡਿਆ ਹੀ ਕੁਛ ਨਹੀਂ, ਅੱਗੇ ਵੀ ਪਾਣੀ ਆਉਂਦੇ ਸੀ। ਤੇ ਪਰਮਾਤਮਾ ਨੇ ਕਿੱਥੋਂ ਦੇਣਾ? ਪਰਮਾਤਮਾ ਨੇ ਤੇ ਰਹਿਣੀ ਕੁਛ ਨਹੀਂ ਦਿੱਤਾ।
ਤੁਹਾਡਾ ਸ਼ੂਗਰ ਸਾਰਾ 36 ਜਾਂ 37 ਸੀਗਾ ਜਦੋਂ ਚੈੱਕ ਕਰਿਆ।
ਠੀਕ ਆ। ਨਾ ਰਾਤ ਨੂੰ ਅੱਖ ਲੱਗਦੀ ਨਾ ਦਿਨੇ, ਸਾਰੀ ਰਾਤ ਵੀ ਇਸ ਤਰ੍ਹਾਂ ਹੀ, ਸਾਰੀ ਰਾਤ ਇਹ ਘੜੀ ਮੁੜੀ ਜਾਂਦੇ, ਮਾਸੀ ਲੰਮੇ ਪੈ ਜਾ, ਮਾਸੀ ਲੰਮੇ ਪੈ ਜਾ, ਚੈਨ ਹੀ ਨਹੀਂ ਆਉਂਦਾ, ਕਦੀ ਐ ਨੂੰ, ਕਦੀ ਐ ਨੂੰ, ਕਦੀ ਐ ਨੂੰ। ਕੋਈ ਸਰਕਾਰ ਨਹੀਂ ਸੁਣਦੀ, ਕੋਈ ਸਰਕਾਰ ਨੇ ਸਹਾਇਤਾ ਨਹੀਂ ਦਿੱਤੀ। ਆ ਭੈਣ ਭਰਾ ਜਿਹੜੇ ਤੁਹਾਡੇ ਵਰਗੇ ਵਿਚਾਰੇ ਰੱਬ ਤਰਸੀ, ਕਿਤੇ ਕੋਈ ਕਿੱਲੋ ਖੰਡ ਦੇ ਦੂ, ਕਿੰਨਾ ਕੁ ਚਿਰ ਲੰਘੂਗਾ?
ਤਕਲੀਫ ਇਸ ਵੇਲੇ ਲੱਗਦੀ ਹੈ ਨਾ ਇੱਥੇ ਦੇਖ ਕੇ, ਮੈਨੂੰ ਇਹ ਤਕਲੀਫ ਲੱਗਦੀ ਹੈ ਵੀ ਜਿਹੜੇ ਹਾਲਾਤ ਆ ਇੱਥੇ, ਝੋਨਾ ਤਾਂ ਗਿਆ ਹੀ ਗਿਆ, ਇੱਥੇ ਕਣਕ ਲੋਕਾਂ ਨੂੰ ਔਖੀ ਹੋ ਜਾਣੀ।
ਔਖੀ ਔਖੀ, ਬੰਨ ਵੱਜਣਗੇ ਤੇ ਕਣਕ ਹੋਣੀ ਆ, ਨਾ ਬੰਨੇ ਤੇ ਹੋਣੀ ਨਹੀਂ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ Navreet Sivia. ਅਸੀਂ ਹੜ੍ਹ ਦੇ ਜਿਹੜੇ ਖੇਤਰ ਪ੍ਰਭਾਵਿਤ ਹੋਏ ਆ ਉੱਥੋਂ ਲਗਾਤਾਰ ਲੋਕਾਂ ਨਾਲ ਗੱਲ ਕਰ ਰਹੇ ਹਾਂ ਤੇ ਜਿੱਥੋਂ ਤੱਕ ਇਹਨਾਂ ਦੀ ਕੋਈ ਗੱਲ ਪਹੁੰਚਦੇ ਉਹਦੀ ਵੀ ਕੋਸ਼ਿਸ਼ ਕਰੀਦੀ ਹੈ ਤੇ ਹੋਰ ਵੀ ਕਈ ਗੱਲਾਂ, ਮਤਲਬ ਕਿਵੇਂ ਪਾਣੀ ਇੰਨਾ ਆਇਆ, ਇਕੱਲਾ ਪਾਣੀ ਐਂ ਨਹੀਂ ਵੀ ਤੁਹਾਡਾ ਆਰਥਿਕ ਨੁਕਸਾਨ ਕਰਦਾ, ਤੁਹਾਡੇ ਇਕੱਲੇ ਖੇਤ ਖਰਾਬ ਕਰਦਾ, ਉਹ ਤੁਹਾਡੇ ਮਨ 'ਤੇ ਕਿਵੇਂ ਅਸਰ ਪਾਉਂਦਾ, ਤੁਹਾਡੀ ਸਿਹਤ 'ਤੇ ਕਿਵੇਂ ਅਸਰ ਪਾਉਂਦਾ, ਬਹੁਤ ਪੱਖਾਂ ਤੋਂ ਗੱਲ ਕਰਨ ਵਾਲੀ ਹੈ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ।
ਤੁਸੀਂ ਪੰਚਾਇਤ ਮੈਂਬਰ ਹੋ?
ਹਾਂਜੀ।
ਮੈਨੂੰ ਬਾਈ ਨੇ ਦੱਸਿਆ, ਉਹ ਕਹਿੰਦੇ 10 ਸਾਲਾਂ ਤੋਂ।
ਹਾਂਜੀ।
ਅੱਛਾ, ਚਲੋ ਚੰਗੀ ਗੱਲ ਹੈ ਇਹ ਤਾਂ, 10 ਸਾਲਾਂ ਤੋਂ ਤਾਂ ਮਤਲਬ ਸਹਿਮਤੀ ਹੁੰਦੀ ਹੈ ਲੋਕਾਂ ਦੀ, ਤਾਂ ਹੀ ਬਣਦਾ ਬੰਦਾ।
ਤੇ ਇਹ ਤੁਹਾਡੇ ਘਰੇ ਆਪਾਂ ਬੈਠੇ ਆ?
ਨਹੀਂ, ਇਹ ਮੇਰੀ ਭਾਣਜੀ ਦਾ ਘਰ ਆ।
ਅੱਛਾ।
ਸਾਡਾ ਘਰ ਉਹ ਡੋਬ ਚ ਵਾ।
ਡੋਬ ਚ ਮਤਲਬ?
ਬਹੁਤ ਪਾਣੀ ਆ, 10-10 ਫੁੱਟ, 10 ਫੁੱਟ ਪਾਣੀ ਆ ਸਾਡੇ ਘਰੇ।
ਇੱਥੋਂ ਕਿੰਨੀ ਦੂਰ ਆ ਤੁਹਾਡਾ ਘਰ?
1 ਕਿਲੋਮੀਟਰ।
ਵੀ ਜਿਵੇਂ ਆਪਾਂ ਸੁੱਕੀ ਥਾਂ ਤੇ ਬੈਠੇ ਆ ਤੇ ਪਾਣੀ।
ਨਾ ਨਾ ਨਾ, ਉੱਥੇ ਕੋਈ ਸੁੱਕੀ ਥਾਂ ਨਹੀਂ, ਥੋੜ੍ਹੀ ਜਿਹੀ ਆ ਥਾਂ, ਉਹ ਵੀ ਕੰਧਾਂ ਕੁੰਧਾਂ ਸਾਰੀਆਂ ਬੈਠੀਆਂ ਵਾ ਤੇ ਐਂ ਬੁਰੀ ਹਾਲਤ ਵਾ। ਵੇਖੋਗੇ ਤੁਸੀਂ ਤੇ ਰੋਣਾ ਆਊਗਾ ਉੱਥੇ ਜਾ ਕੇ, ਬਹੁਤ ਮੰਦਾ ਵਾ।
ਤੇ ਉਹ ਬਾਈ ਦੱਸਦੇ ਸੀਗੇ ਵੀ ਤੁਸੀਂ ਪਹਿਲਾਂ ਖੇਤ ਐਤਕੀ ਤਿਆਰ ਕਰਿਆ ਸੀਗਾ, ਦਰਿਆ ਹੋਣ ਕਰਕੇ ਤੁਹਾਡੇ ਰੇਤਾ ਜੰਮ ਜਾਂਦਾ।
ਹਾਂਜੀ, ਬਹੁਤ ਰੇਤਾ ਸੀ, ਬਹੁਤ ਰੇਤਾ ਪਈ। ਅਸੀਂ ਤੇ ਰੇਤਾ ਕੱਢ ਕੱਢ ਹਾਰ ਹੋ ਗਏ, ਅਸੀਂ ਤੇ ਦਾਣਿਆਂ ਕੋਲੋਂ ਵੀ ਆਤਰ ਹਾਂ ਵੀ ਦਾਣੇ ਵੀ ਨਹੀਂ ਸੀ ਦੋਸਰ ਸਾਨੂੰ। ਤੇ ਐਰਕੀ ਸਾਡੀ ਪੈਲੀ ਬਣੀ, ਉਹ ਵੀ ਵਿਚਾਰਿਆਂ ਨੇ, ਇਹਨਾਂ ਨੇ ਟਰੈਕਟਰ ਲਾ ਲਾ ਛੱਡੇ ਸਾਡੇ ਤੇ ਇਹਨਾਂ ਨੇ ਸਾਡੀ ਪੈਲੀ ਬਣਾ ਕੇ ਦਿੱਤੀ ਹੈ। ਤੇ ਐਰਕੀ ਵਧੀਆ ਝੋਨਾ ਸੀ,
ਐਤਕੀ ਝੋਨਾ ਵਧੀਆ ਖੜਾ ਸੀ ਪੂਰਾ। ਅੱਛਾ।
ਬਹੁਤ ਵਧੀਆ।
ਤੇ ਪਾਣੀ ਹੁਣ ਉਹ ਸਾਰਾ ਉਹ ਤਾਂ ਮਤਲਬ ਕਿ ਉਹ ਝੋਨੇ ਤੋਂ ਤਾਂ ਤਾਂ ਹੀ ਹੈ।
10-10 12-12 ਫੁੱਟ ਪਾਣੀ ਆ ਇਸ ਟਾਈਮ। ਪਰਸੋਂ ਮੈਂ ਗਈ, ਮੈਂ ਰੋ ਕੇ ਗਲਾ ਕੇ ਮੈਂ ਘਰੇ ਆ ਗਈ। ਇਹ ਆਖਣ ਚੁੱਪ ਕਰ ਜਾ, ਚੁੱਪ ਕਰ ਜਾ। ਸਾਰਾ ਸਮਾਨ ਗਲਿਆ ਪਿਆ ਵਾ ਉੱਤੋਂ ਕੋਠੇ ਚੋ ਚੋ ਕੇ ਐ ਖਤਮ ਹੋਇਆ ਪਿਆ।
ਕਿਉਂਕਿ ਹੁਣੀ ਤੁਹਾਨੂੰ ਡਾਕਟਰ ਚੈੱਕ ਕਰ ਰਹੇ ਸੀ, ਡਾਕਟਰ ਸਵੈਮਾਨ ਦੀ ਟੀਮ ਆਈ ਵੀ ਆ, ਤੇ ਉਹ ਤੁਹਾਨੂੰ ਤੁਸੀਂ ਉਹਨਾਂ ਨੂੰ ਕਿਹਾ ਵੀ ਮੈਨੂੰ ਨੀਂਦ ਨਹੀਂ ਆਉਂਦੀ, ਨਾ ਦਿਨੇ ਕੋਈ ਆਉਂਦੀ ਆ ਨਾ ਰਾਤ ਨੂੰ, ਇਹ ਕਾਰਨ ਹੈ ਕਿ ਕੋਈ ਹੋਰ ਹੈ ਇਹਦੇ?
ਇਹੋ ਹੀ ਕਾਰਨ ਆ ਬਾਊ, ਇਹੋ ਹੀ ਕਾਰਨ। ਜਿੱਦਣ ਦਾ ਪਾਣੀ ਆਇਆ ਉਦਣ ਦੀ ਨਹੀਂ ਨੀਂਦ। ਅੱਗੇ ਮੈਂ ਵਧੀਆ ਸੌਂਦੀ, ਉਦਣ ਦਾ ਨੀ।
ਕੀ ਚੱਲਦਾ ਰਹਿੰਦਾ ਦਿਮਾਗ 'ਚ, ਕੀ ਆਉਂਦਾ
ਦਿਮਾਗ 'ਚ ਕੀ ਕਰਾਂਗੇ, ਕਿੱਥੋਂ ਖਾਵਾਂਗੇ, ਕਿੱਥੋਂ ਪਾਵਾਂਗੇ, ਕਿੱਥੋਂ ਵਰਤਾਂਗੇ, ਕੀ ਕਰਾਂਗੇ, ਇਹੋ ਹੀ ਦਿਮਾਗ 'ਚ ਚੱਲੀ ਜਾਂਦਾ। ਨਾ ਰਾਤ ਹੀ ਚੈਨ, ਨਾ ਦਿਨੇ ਚੈਨ। ਜੇ ਮੈਂ ਇਕੱਲੀ ਹੋਵਾਂ ਫਿਰ ਮੈਂ ਨਾ ਰੋਟੀ ਖਾਣੀ ਨਾ ਚਾਹ ਪੀਣੀ, ਫਿਰ ਇਹਨਾਂ ਮੈਨੂੰ ਇੱਥੇ ਮੰਗਾ ਲਿਆ ਜਾਂ ਤੂੰ ਤੇ ਮਰ ਜਾਏਗੀ। ਇਹ ਮੇਰੀ ਭਾਣਜੀ ਆ, ਮੈਂ ਰਿਸ਼ਤਾ
ਅੱਛਾ, ਇਹਨਾਂ ਨੇ ਤੁਹਾਨੂੰ ਫੋਨ ਕਰਕੇ ਸੱਦ ਲਿਆ ਵੀ ਤੁਸੀਂ ਇਕੱਲੇ ਨਾ ਰਹੋ।
ਹਾਂਜੀ, ਮੇਰਾ ਬੇਟਾ ਵਾ ਉੱਥੇ, ਬੱਚੇ ਕਦੀ ਕਿਸੇ ਦੇ ਘਰੇ, ਕਦੀ ਕਿਸੇ ਦੇ ਘਰੇ। 10 ਮੈਂਬਰ ਅਸੀਂ ਇੱਕ ਪਰਿਵਾਰ ਦੇ।
ਪਸ਼ੂ ਵੀ ਰੱਖੇ ਹੋਏ ਸੀ ਤੁਸੀਂ?
ਹਾਂਜੀ, ਪਸ਼ੂ ਆਵੇ ਇੱਥੇ ਬੱਧੇ ਕੁਛ ਕੁਛ ਉੱਥੇ ਪਾਣੀ 'ਚ ਹੀ ਆ, ਐਡੇ ਐਡੇ ਪਾਣੀ 'ਚ ਪਸ਼ੂ ਗਲੇ ਪਏ ਕਿਤੇ।
ਉਹ ਤਾਂ ਗਲ ਜਾਣਗੇ ਉਹਨਾਂ ਦੇ ਪੈਰ।
ਕੀ ਕਰੀਏ, ਇੱਥੇ ਬੰਨਣ ਨੂੰ ਜਗ੍ਹਾ ਨਹੀਂ ਹੈਗੀ। ਹੋਰ ਡੰਗਰ ਇਹਨਾਂ ਤੋਂ ਸਾਨੂੰ ਕੱਢਿਆ ਨਹੀਂ ਗਿਆ, ਬਾਹਰ ਨਹੀਂ ਕੱਢ ਸਕੇ।
ਕਿਉਂਕਿ ਉੱਥੇ ਇੱਕ ਮੈਂ ਇਹ ਵੀ ਦੱਸਦਾ ਵੀ ਉੱਥੇ ਜਿੱਥੇ ਤੇਜ਼ ਵਹਾਅ ਉੱਥੇ ਕੱਢ ਕੇ ਲਿਆਉਣਾ ਵੀ ਬਹੁਤ ਔਖਾ ਹਨਾ।
ਹਾਂਜੀ, ਐਵੇਂ ਹੀ, ਐਵੇਂ ਸਾਡੇ ਲਾਗੋਂ ਲਾਗੋਂ ਬਾਈਕਾਂ ਵਾਲੇ ਸਾਰੇ ਨਿਕਲ ਗਏ, ਅਸੀਂ ਸਿਰਫ ਉੱਥੇ, ਮੇਰਾ ਘਰ ਵਾਲਾ ਉੱਥੇ ਰਹਿੰਦਾ ਰਾਤ ਨੂੰ ਸਮਾਨ ਦਾ ਕਰਕੇ, ਨਾਲ ਡੰਗਰ ਆ ਤੇ ਲਵੇਰੇ ਲਵੇਰੇ ਡੰਗਰ ਅਸੀਂ ਇੱਥੇ ਲਿਆਂਦੇ ਜਿਹੜੇ ਮਿਲਦੇ ਆ।
ਦਰਿਆ ਦਾ।
ਅਸੀਂ ਹੁਣ ਦੁੱਧ ਪਾ ਕੇ ਆਪਦਾ ਟਾਈਮ ਪਾਸ ਕਰਾਂਗੇ, ਕੀ ਕਰਾਂਗੇ?
ਪਰ ਕਿੰਨੇ ਜ਼ਮੀਨ ਪੱਧਰ ਕਰਨ ਤੇ ਪੈਸੇ ਲੱਗੇ ਹੋਣੇ ਆ ਪਹਿਲਾਂ?
1.5 ਲੱਖ ਰੁਪਈਆ ਵਿਚਾਰਾ ਇਹ ਗੁਰਮੀਤ ਆਪਣੇ ਟਰੈਕਟਰ ਆਪਣੇ ਬੰਦੇ ਕੋਲੋਂ ਦਿਹਾੜੀਆਂ ਦੇ ਦੇ ਕੇ ਭੇਜਦਾ ਰਿਹਾ ਸਾਨੂੰ ਤੇ ਸਾਡੀ ਪੈਲੀ ਬਣਾ ਕੇ ਦਿੱਤੀ। 2 ਲੱਖ ਰੁਪਈਆ ਅਸੀਂ ਰੇਤਾ ਕੱਢਣ ਤੇ ਲਾਇਆ, ਢੇਰ ਵੀ ਲੱਗੇ ਹਾਲੀ, ਉਹ ਵੀ ਫੇਰ ਵਿੱਚੇ ਵਿਛ ਗਏ।
ਤੇ ਮੀਂਹ ਉੱਤੋਂ ਹੋਰ ਆ ਗਿਆ।
ਮੀਂਹ ਉੱਤੋਂ ਹੋਰ ਆ ਗਿਆ। ਮੀਂਹ ਨੇ ਤਾਂ ਛੱਡਿਆ ਹੀ ਕੱਖ ਨਹੀਂ। ਕਿਤੇ ਵੇਖੋਗੇ ਤੁਸੀਂ, ਜਾਓ ਤਾਂ ਵੇਖੋ ਤੇ ਤੁਸੀਂ ਆਖੋਗੇ ਕਿਸ ਤਰ੍ਹਾਂ ਰਹਿ ਰਹੇ। ਬਹੁਤ ਬੁਰੀ ਹਾਲਤ ਬੇਟਾ।
ਤੁਹਾਡਾ ਸ਼ੂਗਰ ਘਟ ਰਿਹਾ? ਤੁਹਾਡਾ ਸ਼ੂਗਰ ਸਾਰਾ 36 36 ਜਾਂ 37 ਸੀਗਾ ਅੱਜ ਜਦੋਂ ਚੈੱਕ ਕਰਿਆ।
ਠੀਕ ਆ। ਨਾ ਰਾਤ ਨੂੰ ਅੱਖ ਲੱਗਦੀ ਨਾ ਦਿਨੇ, ਸਾਰੀ ਰਾਤ ਵੀ ਇਸ ਤਰ੍ਹਾਂ ਹੀ, ਸਾਰੀ ਰਾਤ ਇਹ ਘੜੀ ਮੁੜੀ ਆਂਦੇ, ਮਾਸੀ ਲੰਮੇ ਪੈ ਜਾ, ਮਾਸੀ ਲੰਮੇ ਪੈ ਜਾ। ਚੈਨ ਹੀ ਨਹੀਂ ਆਉਂਦਾ, ਕਦੀ ਐ ਨੂੰ, ਕਦੀ ਐ ਨੂੰ, ਕਦੀ ਐ ਨੂੰ, ਕਦੀ ਅੰਦਰ, ਕਦੀ ਬਾਹਰ, ਕਦੀ।
ਭਾਈ ਘਰ ਬਾਰ ਛੱਡਣਾ ਕਿੱਥੇ ਸੌਖਾ ਹੁੰਦਾ ਬੰਦਾ। ਤੁਸੀਂ ਨਾ ਜੇ ਦਿਨ 'ਚ 4 ਘੰਟੇ ਮੰਨ ਲਓ ਕੋਈ ਸ਼ਹਿਰ ਦਵਾਈ ਲੈਣ ਜਾਂ ਕਿਤੇ ਹੋਰ ਵੀ ਜਾ ਵੜੋ, ਬੰਦੇ ਨੂੰ ਫਿਕਰ ਹੁੰਦੀ ਆ ਵੀ ਘਰੇ ਪਸ਼ੂਆਂ ਨੂੰ ਕੌਣ ਦੇਖੂ ਜਾਂ ਕੀ, ਸਾਰਾ ਘਰ ਦੀ ਫਿਕਰ ਹੁੰਦੀ ਆ। ਤੇ ਐਂ ਛੱਡ ਕੇ ਬਹਿਣਾ ਤੇ ਉਹ ਵੀ ਰੱਬ ਆਸਰੇ, ਕਿੱਥੇ ਟੇਕ ਕਿਸੇ ਨੂੰ ਵੀ ਨਹੀਂ ਆਉਂਦੀ।
ਤੇ ਉਹ ਮੇਰਾ ਘਰ ਵਾਲਾ ਥੋੜਾ ਦਿਮਾਗ ਦਾ ਮੈਂਟਲ ਆ ਤੇ ਉਹ ਰੋਟੀ ਪਾਣੀ ਜੀ ਕਰੇ ਤੇ ਆ ਜਾਂਦਾ। ਅੱਗੇ 5-6 ਦਿਨ ਆਇਆ ਨਹੀਂ, ਰੋਟੀ ਖਾਧੀ ਨਹੀਂ, ਅੱਜ ਆਇਆ, ਅੱਜ ਖਾ ਗਿਆ, ਚਾਰ ਬੰਨ ਕੇ ਲੈ ਗਿਆ, ਨਹੀਂ ਤੇ ਇਸ ਤਰ੍ਹਾਂ ਹੀ ਕਮਲਿਆਂ ਵਾਂਗੂ ਤੁਰਿਆ ਫਿਰਦਾ, ਕੋਈ ਦਿਮਾਗ ਨਹੀਂ ਕੰਮ ਕਰਦਾ, ਸ਼ਰਾਬ ਪੀ ਜਾਂਦਾ, ਗੋਲੀਆਂ ਖਾਈ ਜਾਂਦਾ।
ਫਿਰ ਵੀ ਤੁਹਾਡੇ 'ਚ ਤਾਂ ਚਲੋ ਮੈਂ ਹੌਸਲਾ ਫਿਰ ਵੀ ਪਤਾ ਨਹੀਂ ਕਿੱਥੋਂ, ਮੈਂ ਤਾਂ ਤੁਹਾਡੇ ਸਾਰੇ ਪਾਸੇ ਨੂੰ ਜਦੋਂ ਦੇਖਦਾ ਨਾ, ਅਸੀਂ ਕਦੇ ਇੰਨਾ ਪਾਣੀ ਦੇਖਿਆ ਨਹੀਂ। ਮੇਰਾ ਪਾਸਾ ਬਠਿੰਡਾ, ਸਾਡੇ ਐਂ ਪਾਣੀ ਨਹੀਂ ਆਉਂਦਾ।
ਮੇਰਾ ਤਰਨਤਾਰਨ ਏਰੀਆ, ਚੋਹਲਾ ਸਾਹਿਬ ਮੇਰਾ ਪਿੰਡ ਆ, ਚੋਹਲਾ ਸਾਹਿਬ ਮੇਰਾ ਪਿੰਡ। ਮੈਂ ਤੇ ਸ਼ਹਿਰ ਦੇ ਰਹਿਣ ਵਾਲੀ, ਸ਼ਹਿਰ ਆ ਚੋਹਲਾ, ਚੋਹਲਾ ਸਾਹਿਬ ਗੁਰੂਆਂ ਦੀ ਨਗਰੀ। ਵਧੀਆ ਕਰ ਲਿਆ ਸੀ, 4-5 ਕਿੱਲੇ ਜ਼ਮੀਨ ਸੀ, ਵਧੀਆ ਕਣਕ ਝੋਨਾ ਸਾਰਾ ਕੁਝ ਹੁੰਦਾ ਸੀ, ਦੁੱਧ ਪਾਣੀ ਸੀ, ਕਮਾਈ ਕਰਦੇ ਆ ਤੇ ਵਧੀਆ ਝੱਟ ਚੱਲਦਾ ਸੀ। ਤੇ ਹੁਣ ਜਿਹੜਾ ਇੰਨਾ ਸਮਾਨ ਖਰਾਬ ਹੋਇਆ ਕਿੱਥੋਂ ਬਣਾਵਾਂਗੇ? ਤਨ ਦੇ ਕੱਪੜੇ ਬੱਚੇ ਉੱਥੇ ਕੱਪੜਿਆਂ ਨੂੰ ਰੋਣ ਡਏ ਆ, ਕੱਪੜੇ ਲੱਭੇ ਨਹੀਂ ਘਰੋਂ, ਗਲ ਗਏ ਕੁਛ ਵਿੱਚੋਂ ਲੱਭਦੇ ਨਹੀਂ ਗੇ ਕਿੱਥੇ ਰੱਖ ਲਏ। ਫੇਰ ਉਹਨੂੰ ਗੁੱਡੀ ਮੇਰੀ ਵੀ ਇੱਥੇ ਬੂਸਵਾਲ ਲੱਗੇ ਤੇ ਫੇਰ ਉਹਨੂੰ ਫੋਨ ਕੀਤਾ ਵੀ ਬੱਚਿਆਂ ਨੂੰ ਕੱਪੜੇ ਦੇ ਗਿਆ। ਫੇਰ ਉਹ ਦੋ ਦੋ ਵਰਦੀਆਂ ਲੈ ਕੇ ਦੇ ਗਿਆ ਜੀ। ਉਹ ਘੜੀ ਘੜੀ ਆਂਦੇ, ਮੰਮਾ ਆ ਜਾ, ਮੰਮਾ ਆ ਜਾ। ਮੈਂ ਇੱਕ ਮਿੰਟ ਨਹੀਂ ਗਈ ਇੱਥੋਂ। ਕੌਣ ਡੰਗਰ ਮੇਰੇ ਵੇਖੇ? ਮੁੰਡਾ ਮੇਰਾ ਸਵੇਰ ਤੋਂ ਚੱਲ ਜਾਂਦਾ, ਇਹਨਾਂ ਦੇ ਨਾਲ ਹੀ ਸ਼ਾਮਾਂ ਨੂੰ ਕੋਈ ਡੰਗਰਾਂ ਦਾ ਚਾਰਾ ਕੋਈ ਚੋਕਰ ਲਿਆ ਕੇ ਪਾ ਲੈਂਦੇ ਹਾਂ। ਹੋਰ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਕੀ ਦੇ ਦੂਗਾ?
ਕਿੰਨਾ ਕੁ ਚਿਰ ਕੀ ਇੱਕ ਘੜੀ ਆ ਜੂ ਤਾਂ ਉਹ ਕੋਈ ਕਿੰਨਾ ਕੁ ਖੜ ਜੂ, ਮੈਨੂੰ ਤਾਂ ਬਹੁਤ ਔਖਾ ਲੱਗਦਾ।
ਔਖਾ, ਬਹੁਤ ਜ਼ਿਆਦਾ ਬੇਟਾ, ਔਖਾ ਬਹੁਤ।
ਕੋਈ ਪ੍ਰਬੰਧ ਨਹੀਂ ਆ, ਕੋਈ ਸਰਕਾਰ ਨਹੀਂ ਸੁਣਦੀ, ਕੋਈ ਸਰਕਾਰ ਨੇ ਸਹਾਇਤਾ ਨਹੀਂ ਦਿੱਤੀ। ਆ ਭੈਣ ਭਰਾ ਜਿਹੜੇ ਤੁਹਾਡੇ ਵਰਗੇ ਵਿਚਾਰੇ ਰੱਬ ਤਰਸੀ, ਕਿਤੇ ਕੋਈ ਕਿਲੋ ਖੰਡ ਦੇ ਦੂ, ਕਿੰਨਾ ਕੁ ਚਿਰ ਲੰਘੂਗਾ? ਆਪਣਾ ਹੀ ਹੋਊ ਤੇ ਫੇਰ ਹੀ। ਤੇ ਪਰਮਾਤਮਾ ਨੇ ਕਿੱਥੋਂ ਦੇਣਾ? ਪਰਮਾਤਮਾ ਨੇ ਤੇ ਰਹਿਣੀ ਕੁਛ ਨਹੀਂ ਦਿੱਤਾ। ਕੋਈ ਘਰ ਦਾ ਸਮਾਨ ਹੀ ਹੁੰਦਾ ਆਪਦਾ, ਬੰਦਾ ਕੱਢ ਕੇ ਆਪਦੇ ਘਰੋਂ ਤੇ ਵਰਤ ਲੈਂਦਾ, ਕੋਈ ਪਾ ਲੈਂਦਾ, ਕੋਈ ਵਰਤ ਲੈਂਦਾ। ਤੇ ਹੁਣ ਉਸ ਤਰ੍ਹਾਂ ਹੀ ਫੇਰ ਬੈੱਡਾਂ ਦੇ ਉੱਤੇ ਰੱਖ ਕੇ, ਇੱਟਾਂ ਉੱਟਾਂ ਦੇ ਕੇ ਤੇ ਉੱਤੇ ਸਮਾਨ ਰੱਖ ਕੇ, ਪਤਾ ਨਹੀਂ ਗਿੱਲਾ ਸੁੱਕਾ ਸਾਰਾ ਭਿੱਜਾ, ਮੁੰਡਿਆਂ ਨਾਲ ਖੜ ਕੇ ਰਖਾ ਕੇ। ਪਰਸੋਂ ਮੈਂ ਉੱਠੀ ਨਹੀਂ, ਮੈਂ ਬੜਾ ਰੋਈ ਆ ਕੇ। ਕਹਿੰਦੀਆਂ ਤੂੰ ਕਿਉਂ ਰੋਨੀ, ਸਮਾਨ ਕੋਈ ਨਹੀਂ, ਕੁਛ ਨਹੀਂ ਹੁੰਦਾ ਸਮਾਨ, ਨਾ ਬਚੂ ਤੇ ਨਾ ਬਚੇ, ਫਿਰ ਕੀ ਕਰ ਸਕਦੇ ਆ? ਬਹੁਤ ਮੁਸ਼ਕਲ ਆ। ਐਰਕੀ ਵਾਲੇ ਪਾਣੀ ਨੇ ਤੇ ਛੱਡਿਆ ਹੀ ਕੁਛ ਨਹੀਂ, ਅੱਗੇ ਵੀ ਪਾਣੀ ਆਉਂਦੇ ਸੀ।
23 ਚ ਵੀ ਆਇਆ ਸੀ ਤੁਹਾਡੇ?
ਹਾਂਜੀ, 23 ਚ ਵੀ ਆਇਆ।
23 ਚ ਵੀ ਆਇਆ ਸੀ। ਉਦੋਂ ਕੀ ਸੀ?
23।
ਉਦੋਂ ਤੇ ਘੱਟ ਸੀ?
ਨਹੀਂ, ਉਦੋਂ ਵੀ ਐਵੇਂ ਹੀ, ਪਰ ਇੰਨਾ ਨਹੀਂ ਸੀ। ਬੱਚੇ ਡੁੱਬੇ ਆ, ਇੱਕ ਉਹ ਘਰ ਦਾ, ਇੱਕ ਇਹਨਾਂ ਦਾ, ਦੋ ਬੱਚੇ ਡੁੱਬ ਗਏ।
ਇਸ ਘਰ ਦਾ ਬੱਚਾ? ਅੱਛਾ।
ਦੋ ਗੁੱਡੀਆਂ, ਇੱਕ ਕਾਕਾ ਸੀ ਤੇ ਇੱਕ ਆਹ ਇੱਥੇ ਗੁਆਂਢੀਆਂ ਦਾ, ਦੋ ਬੱਚੇ ਇੱਥੇ ਪਾਣੀ 'ਚ ਡੁੱਬ ਗਏ।
ਤੁਹਾਡੀ ਫਿਰ ਮਤਲਬ ਪਰਿਵਾਰ ਹੀ ਹੈ ਤੁਹਾਡਾ, ਤੁਹਾਡੀ ਬੱਚੇ ਡੁੱਬੇ ਫਿਰ ਉਹ ਚ ਪਾਣੀ ਚ?
ਹਾਂਜੀ, ਸਾਡਾ ਪਰਿਵਾਰ।
23 ਵਾਲੇ ਚ?
ਹਾਂਜੀ, ਉਸ ਤਰ੍ਹਾਂ ਬਾਪੂ ਮੇਰਾ ਜੇਠ ਆ।
ਠੀਕ ਹੈ।
ਹਾਂਜੀ, ਇਹ ਮੈਂ ਆਪਦੀ ਭਾਣਜੀ ਦਾ ਰਿਸ਼ਤਾ ਕਰਾਇਆ ਜੇਠ ਦੇ ਮੁੰਡੇ ਨੂੰ।
23 ਚ ਇੰਨਾ ਇਦੋਂ ਫਿਰ ਵੱਧ ਪਾਣੀ ਸੀ ਜੇ ਬੱਚੇ ਡੁੱਬੇ ਉਹਦੇ ਚ?
ਬਹੁ ਪਾਣੀ ਨਹੀਂ ਸੀ ਵੱਧ, ਇੱਥੋਂ ਟੁੱਟ ਗਿਆ ਬੜਾ ਵੱਡਾ ਪਾੜ, ਬੰਨ੍ਹ ਟੁੱਟ ਗਿਆ, ਬੰਨ੍ਹ ਦਾ ਐ ਨੂੰ ਹੀ ਆ ਗਿਆ ਸਾਰਾ, ਐ ਨੂੰ ਹੀ ਸਾਡੇ ਘਰਾਂ ਨੂੰ ਹੀ, ਤੇ ਰੇਤਾ ਚੜ੍ਹ ਗਈ, ਬੰਦੇ ਨੂੰ ਉੱਚੀ ਉੱਚੀ ਰੇਤਾ ਚੜ੍ਹ ਗਈ। ਲੋਕਾਂ ਤੇ ਵੇਚ ਲਈ, ਸਾਡੇ ਕੋਲ ਕੋਈ ਸਾਧਨ ਨਹੀਂ, ਅਸੀਂ ਵੇਚ ਨਹੀਂ ਸਕੇ। ਲੋਕਾਂ ਨੇ ਤੇ ਵੇਚ ਵੇਚ ਕੇ ਲੱਖਾਂ ਰੁਪਈਆ ਵੱਟਿਆ ਰੇਤਾ ਦਾ। ਸਾਡੇ ਉਹ ਕੱਢ ਕੱਢ ਕੇ ਤੇ ਅਸੀਂ ਇੱਕ ਸਾਈਡ ਤੇ ਲਾਈ ਆ, ਉੱਥੇ ਪਈ ਫਿਰ ਵਿਛ ਗਈ। ਹੁਣ ਕੋਈ ਹੱਲ ਨਹੀਂ ਹੈਗਾ, ਹੁਣ ਕੋਲ ਵੀ ਨਹੀਂ ਕੁਛ ਕੱਢ ਨਾ ਕੱਢਣੀ, ਅੱਗੇ ਤੇ ਫੜ ਤੜ ਕੇ ਕੱਢ ਲਈ।
ਇੱਕ ਵਾਰੀ ਨਾ ਕਿੰਨੇ ਕੁ ਵਾਰੀ ਕੱਢੂ ਹੁਣ ਬੰਦਾ? ਪਹਿਲਾਂ ਉਹਨੇ ਕੱਢ ਤਾਂ ਲਈ, ਹੁਣ ਉੱਤੇ ਪੈਸੇ ਲਾਏ ਆ ਆਪਾਂ, ਉਹ ਵੀ ਤਾਂ ਤਾਰਨੇ ਹੁੰਦੇ ਆ, ਫਸਲ ਚੋਂ ਹੀ ਤਾਰਨੇ ਹੁੰਦੇ ਆ।
ਫਸਲ ਚੋਂ ਹੀ ਸਾਰਾ ਕੁਝ ਕਰਨਾ, ਹੋਰ ਕਿੱਥੋਂ ਹੋਣੇ ਆ? ਆਹ ਦੁੱਧ ਨਾਲ ਤੇ ਚਾਹ ਪਾਣੀ ਆ।
ਹਾਂ, ਇਹ ਤਾਂ ਘਰ ਦਾ ਖਰਚਾ ਚੱਲਦਾ।
ਹਾਂ, ਹੁਣ ਬੱਚੇ ਆ, ਪੜ੍ਹਦੇ ਆ, ਦਵਾਈਆਂ, ਕੋਈ ਲੀੜਾ ਕੱਪੜਾ, ਨਿਆਣੇ ਅੱਜ ਕੱਲ੍ਹ ਦੇ ਬੱਚੇ ਜਿਹੋ ਜਿਹਾ ਆਂਦੇ ਉਹੋ ਜਿਹਾ ਮੰਗਦੇ ਆ, ਖਾਣ ਨੂੰ ਹੀ ਮੰਗਦੇ ਆ ਰੋਜ਼, ਗਿੱਝੇ ਆ। ਤੇ ਹੁਣ ਬੱਚਿਆਂ ਨੇ ਤਾਂ ਥੋੜ੍ਹਾ ਸੰਗਣਾ ਵਾ ਵੀ ਸਾਨੂੰ ਆਹ ਚੀਜ਼ ਚਾਹੀਦੀ ਚਾਹੀਦੀ, ਉਹਨਾਂ ਕਿੱਥੋਂ ਲਿਆਵਾਂਗੇ? ਨਾ ਬੱਚੇ ਤਰਸਦੇ ਜਰੇ ਜਾਣਗੇ। ਬੱਚਿਆਂ ਨੂੰ ਕੀ ਪਤਾ, ਉਹਨਾਂ ਤੇ ਰੋ ਕੇ ਮੰਗ ਲੈਣਾ।
ਤੁਹਾਡਾ ਸ਼ੂਗਰ ਘਟਦਾ, ਮੈਂ ਵਿੱਚ ਹੀ ਰੋਕ ਕੇ ਤੁਹਾਨੂੰ ਇਹ ਦੱਸਦਾ, ਡਾਕਟਰ ਕਹਿੰਦਾ ਦਵਾਈ ਅੱਧੀ ਕਰ ਦਿਓ, ਡਬਲ ਖਾ ਰਹੇ ਹੋ ਤੁਸੀਂ ਦਵਾਈ।
ਆ ਫਿਰ ਡਬਲ ਹੀ ਖਾਣੀ। ਮੈਂ ਤੇ ਆਖਿਆ ਮੇਰੀ ਸ਼ੂਗਰ ਵੱਧ ਨਾ ਜਾਵੇ, ਮੈਂ ਖਾਂਦੀ ਨਹੀਂ ਕੁਛ।
ਮਿੱਠਾ ਨਹੀਂ ਖਾਂਦੇ ਜਾਂ
ਨਾ, ਜਮਾਂ ਹੀ ਨਹੀਂ। ਫਿੱਕੀ ਚਾਹ ਪੀਣੀ ਮੈਂ ਦੁੱਧ 'ਚ ਪੱਤੀ ਪਾ ਕੇ।
ਕਦੇ ਕਦੇ ਜੀ ਤਾਂ ਕਰਦਾ।
ਜੀ ਤੇ ਕਰਦਾ, ਕਈ ਵਾਰੀ ਜੀ ਕਰਦਾ ਵਾ ਤੇ ਫਿਰ ਵੱਜ ਜਾਂਦੀ।
ਅੱਛਾ।
ਹਾਂ, ਫਿਰ ਵੱਜ ਜਾਂਦੀ, ਖਾਧੀ ਨਹੀਂ ਮੈਂ। ਕੱਲ੍ਹ ਬਾਬੇ ਚੌਲ ਦੇ ਕੇ ਗਏ ਇਹਨਾਂ ਨੂੰ, ਮੈਂ ਕਿਹਾ ਪਰੇ ਉਰੇ ਰੱਖ ਲਓ, ਦਿਲ ਤਾਂ ਕਰਦਾ ਹੀ ਆ।
ਬਹੁਤ ਮੈਂ ਸੀਰੀਅਸ ਮਾਹੌਲ ਸੀ, ਪਰ ਇਹਨਾਂ ਦਾ ਜਵਾਬ ਸੀ ਵੀ ਬਾਬੇ ਚੌਲ ਦੇ ਕੇ ਗਏ, ਮੈਂ ਕਿਹਾ ਪਰੇ ਰੱਖ ਲਓ ਮੇਰੇ ਤੋਂ।
ਹਾਂਜੀ, ਸਾਡਾ ਬਹੁਤ ਵਧੀਆ ਵਾਤਾਵਰਨ, ਬੜੇ ਵਧੀਆ ਸਾਂ ਅਸੀਂ, ਬੜਾ ਵਧੀਆ ਝੱਟ ਚੱਲਦਾ ਸੀ, ਅਸੀਂ ਘਰੋਂ ਕੱਢ ਕੇ ਖਾਂਦੇ ਸਾਂ।
ਹਾਂ ਹਾਂ,
ਤੇ ਹੁਣ ਸਾਡੇ ਆਵੇ ਦਾਣੇ ਇੱਥੇ ਰੁਲਦੇ ਫਿਰਦੇ ਆ, ਸਾਡੀ ਬਾਸਮਤੀ ਰੁਲਦੀ ਫਿਰਦੀ ਆ, ਜਿਹੜੇ 100 ਰੁਪਈਆ ਕਿੱਲੋ ਚੌਲ ਆਵੇ ਗਲਣ ਡਈ ਇੱਥੇ। ਤੇ ਦਾਣੇ ਵੀ ਤਰ੍ਹਾਂ ਅੱਧੇ ਭਿੱਜੇ ਅੱਧੇ ਸੁੱਕੇ, ਕੁਛ ਲਿਆਂਦੇ ਕੁਛ ਲਿਆਂਦੇ ਨਹੀਂ ਗਏ।
ਮੈਨੂੰ ਜਿਹੜੇ ਸਭ ਤੋਂ ਵੱਡੀ ਤਕਲੀਫ ਇਸ ਵੇਲੇ ਲੱਗਦੀ ਹੈ ਨਾ ਇੱਥੇ ਦੇਖ ਕੇ, ਮੈਨੂੰ ਇਹ ਤਕਲੀਫ ਲੱਗਦੀ ਹੈ ਵੀ ਜਿਹੜੇ ਹਾਲਾਤ ਆ ਇੱਥੇ, ਝੋਨਾ ਤਾਂ ਗਿਆ ਹੀ ਗਿਆ, ਇੱਥੇ ਕਣਕ ਲੋਕਾਂ ਨੂੰ ਔਖੀ ਹੋ ਜਾਣੀ।
ਔਖੀ ਔਖੀ, ਬੰਨ ਵੱਜਣਗੇ ਤੇ ਕਣਕ ਹੋਣੀ ਆ, ਨਾ ਬੰਨੇ ਤੇ ਹੋਣੀ ਨਹੀਂ। ਕੋਈ ਮਦਦ ਕਰੂਗਾ ਤੁਹਾਡੇ ਵਰਗਾ ਤੇ ਫੇਰ ਹੀ ਹੋਣੀ ਆ।
ਨਹੀਂ, ਉਹ ਤਾਂ ਸਾਰੇ ਖੜਾਂਗੇ, ਉਹ ਤਾਂ ਮੈਂ ਆਪਦੀ ਤਾਂ ਚਲੋ 101%, ਮੈਨੂੰ ਬਾਕੀ ਵੀ ਜਿੰਨੇ ਜਾਣਦੇ ਆ ਸਾਰਿਆਂ ਦੀ ਗਾਰੰਟੀ ਲੈਣਾ, ਸਾਰੇ ਹੀ ਖੜਨਗੇ। ਇਹ ਮਾੜਾ ਵਕਤ ਕਿਸੇ ਤੋਂ ਪੁੱਛ ਕੇ ਥੋੜ੍ਹੀ ਆਉਂਦਾ ਕਿਸੇ ਤੇ, ਕੱਲ੍ਹ ਨੂੰ ਸਾਡੇ ਤੇ ਆ ਗਿਆ ਫਿਰ ਕੀ ਕਰਾਂਗੇ? ਇਹ ਤਾਂ
ਮੈਂ ਮਤਲਬ ਤੁਹਾਡਾ ਰਿਸ਼ਤੇਦਾਰ ਹੀ ਉੱਥੋਂ ਕਪੂਰਥਲੇ ਮੈਂ ਦਵਾਈ ਲਿਆਉਣੀ ਆ, ਸੰਦੀਪ ਭੋਲਾ।
ਨਹੀਂ, ਸਾਡੇ ਰਿਸ਼ਤੇ ਡਾਕਟਰ ਨਹੀਂ ਮੰਨਦੇ, ਸਾਡੇ ਤਾਂ ਘੱਟ ਹੀ, ਅਸੀਂ ਤਾਂ ਪੜ੍ਹਦੇ ਹਾਂ।
ਅੱਛਾ ਅੱਛਾ ਅੱਛਾ। ਉਹਦੇ ਕੋਲੋਂ ਮੈਂ ਦਵਾਈ ਲਿਆਉਣੀ, ਉਹ ਵੀ ਮੈਨੂੰ ਗੁਰਮੀਤ ਨੇ ਖੜਿਆ, ਉਹਨੇ ਮੈਨੂੰ ਬੜੀ ਵਧੀਆ ਦਵਾਈ ਦਿੱਤੀ। ਉਹਨੇ ਮੈਨੂੰ ਬਾਹਰੋਂ ਦਵਾਈ ਨਹੀਂ ਦੇਣੀ, ਉਹਨੇ ਆਖਣਾ ਮੇਰੇ ਕੋਲੋਂ ਪੈਸੇ ਲੈ ਲਾ, ਤੇਰੇ ਕੋਲ ਹੈ ਨਹੀਂ। ਤੇ ਉਦੋਂ ਵੀ ਸਾਡੇ ਰੇਤਾ ਪਈ ਤੇ ਉਹਨੇ ਆਖਣਾ ਜਿਹੜੀ ਬਾਹਰੋਂ ਦਵਾਈ ਮਿਲਣੀ ਉਹ ਮੇਰੇ ਕੋਲ ਪੈਸੇ ਲੈ ਕੇ ਉਹਦੀ ਦਵਾਈ ਲਿਆਓ। ਰੱਬ ਵਰਗਾ ਡਾਕਟਰ।
ਚਲੋ ਇਹੀ ਅਸੀਂ ਤਾਂ ਕਹਿ ਸਕਦੇ ਹਾਂ ਵੀ ਜਦੋਂ ਵੀ ਤੁਹਾਡਾ ਘਰ ਤੁਸੀਂ ਉਹਦੀ ਮਿੱਟੀ ਕੋਈ ਚੱਕੋਗੇ ਹਨਾ, ਉਹ ਬਾਈ ਨਾਲ ਤੁਸੀਂ ਸੰਪਰਕ ਕਰਿਓ। ਅਸੀਂ ਜਿਵੇਂ ਵੀ ਹੋ ਸਕਿਆ, ਜਿੰਨਾ ਸਾਡੀ ਹੈਸੀਅਤ ਆ ਹਨਾ, ਅਸੀਂ ਉਹ 'ਚ ਤੁਹਾਡੀ ਮਦਦ ਜ਼ਰੂਰ ਕਰਾਂਗੇ। ਤੇ ਇਹ ਗੱਲ ਇਕੱਲੀ ਕਹਿਣ ਦੀ ਨਹੀਂ, ਮੈਂ ਜੋ ਕਹੂੰਗਾ ਇਹ ਬਹੁਤ ਲੋਕ ਦੇਖਣਗੇ ਤਾਂ ਉਹ ਮੈਨੂੰ ਵੀ ਪੁੱਛਣਗੇ ਵੀ ਤੂੰ ਕਿਹਾ ਸੀ ਦੱਸ। ਮੈਂ ਇੰਨਾ ਕਹਿਣਾ ਵੀ ਜਿੰਨੀ ਕੁ ਮੇਰੀ ਹੈਸੀਅਤ ਹੋਈ, ਜਿੰਨੀ ਕੁ ਮੇਰੇ ਆਸੇ-ਪਾਸੇ ਜਿਹੜੇ ਮੈਨੂੰ ਲੋਕ ਜਾਣਦੇ ਆ, ਜਿੰਨਾ ਕੁ ਉਹਨਾਂ ਤੋਂ ਖੁਸਰਿਆ, ਇੱਥੇ ਜ਼ਰੂਰ ਕੋਈ ਤੁਹਾਡੇ ਸਹਿਯੋਗ ਕਰਕੇ ਜਾਵਾਂਗੇ। ਉਹ ਇਸ ਲਈ ਵੀ ਜਿਹੜਾ ਬੰਦੇ ਨੇ ਨਾ, ਮੈਂ ਇਹ ਮੰਨਦਾ, ਜਿਹੜੇ ਬੰਦੇ ਨੇ ਮਿਹਨਤ ਕਰਕੇ ਖਾਧਾ ਹੋਵੇ ਉਹਦੇ ਲਈ ਕਿਸੇ ਤੋਂ ਚੀਜ਼ ਫੜਨੀ ਉਹਦਾ ਦਿਲ ਔਖਾ ਹੁੰਦਾ ਇਸ ਗੱਲ ਦੇ।
ਨਾ ਚੋਰੀ ਨਾ ਜਾਰੀ ਨਾ ਠੱਗੀ, ਦਸਾਂ ਨਹੁੰਆਂ ਦੀ ਕਮਾ ਕੇ ਖਾਣੀ, 1 ਰੁਪਈਏ ਦੀ ਹੇਰਾ ਫੇਰੀ ਨਹੀਂ ਕਰਨੀ। ਪੁੱਛ ਲਓ ਮੁੰਡੇ ਨੂੰ, ਦੱਸਦਾ ਨਾ ਤੁਹਾਨੂੰ। ਐ ਬੰਦਿਆਂ ਵਾਂਗੂ ਖਲੋ ਜਾਣਾ, ਕਿਤੇ ਜ਼ਰੂਰਤ ਕਿਸੇ ਦੀ ਬੋਲ ਜਾਣੀ।
ਨਹੀਂ, ਉਹ ਤਾਂ ਮੈਨੂੰ ਦੱਸੀ ਜਾਂਦਾ ਵੀ ਬਾਈ ਹੁਣ ਚਲੋ ਥੋੜ੍ਹੀਆਂ ਜਿਹੀਆਂ ਅਸੀਂ ਇੱਕ ਆ ਇਹਨਾਂ ਦੀ ਸਿਫਤ ਕਰਨ ਲੱਗਿਆ ਬਾਈ ਜੀ ਮੈਂ। ਤੁਸੀਂ ਕਿਹਾ ਸੀ ਵੀ ਅਸੀਂ ਕਿਸੇ ਨੂੰ ਵੀ ਸੁਧਾਰਨਾ ਹੋਵੇ ਅਸੀਂ ਤਾਂ ਤੁਹਾਨੂੰ ਮੂਹਰੇ ਕਰ ਦਿੰਦੇ ਹਾਂ, ਕਹਿੰਦੇ ਇਹਨਾਂ ਨੂੰ ਕੋਲੇ ਹਰ ਤਰੀਕਾ ਸਿੱਧੇ ਕਰਨ ਦਾ, ਇਹਨਾਂ ਨੇ ਪਿਆਰ ਨਾਲ ਵੀ ਕਹਿ ਕੇ ਦੇਖ ਲੈਣਾ ਤੇ ਇਹਨਾਂ ਨੇ ਬੜਾ ਹਰਖ 'ਚ ਵੀ ਬੰਦੇ ਨੂੰ ਟਿਕਾ ਕੇ ਧਰ ਦੇਣਾ।
ਹਾਂਜੀ, ਐਵੇਂ ਐਵੇਂ ਹੀ <laughs> ਮਾਣ ਕਰਦੇ ਸਾਰੇ।
ਉਹ ਕਿਵੇਂ ਹਰਖ ਨਾਲ ਕਿਵੇਂ ਕਰਦੇ, ਕਿਵੇਂ ਫਿਰ ਦੱਸੋ?
ਮੈਂ ਵੀ ਸਾਡਾ ਇਸ ਤਰ੍ਹਾਂ ਬੱਚੇ ਦੀ ਡੈਥ ਹੋ ਗਈ ਮੇਰੇ ਜੇਠ ਦੇ ਮੁੰਡੇ ਦੀ, ਤੇ ਇਹਨਾਂ ਨੂੰ ਇਹਨਾਂ ਦਾ ਕੰਮ ਕਰਦਾ ਸੀ ਤੇ ਇਹਨਾਂ ਨੂੰ ਵਲੀ ਪਾਉਂਦੇ ਸੀ ਉਹਦੇ ਸਹੁਰੇ, ਆਂਦੇ ਸੀ ਇੰਨੇ ਲੱਖ ਲੈਣਾ, ਅਸੀਂ ਇੰਨੇ ਲੱਖ ਲੈਣਾ। ਮੈਂ ਕਿਹਾ ਸਾਡੀ ਮਿੱਟੀ ਵੇਚਣੀ, ਸਾਡਾ ਇੱਕ ਘਰੋਂ ਬੱਚਾ ਚਲ ਗਿਆ ਇੱਕ, ਮੈਂ ਕਿਹਾ ਅਸੀਂ ਇਹਨਾਂ ਨੂੰ ਖਰਾਬ ਕਰ ਗਏ ਸਾਡੇ ਰੱਬ ਵਰਗੇ ਸਰੋਤੇ। ਮੈਂ ਕਿਹਾ ਇਹ ਗੱਲ ਚੰਗੀ ਨਹੀਂ ਗੀ। ਮੈਂ ਕਿਹਾ ਅਸੀਂ ਕੁਛ ਹੋਣ ਨਹੀਂ ਦੇਣਾ, ਅਸੀਂ ਨਹੀਂ ਕੁਛ ਵੀ ਹੋਣ ਦੇਣਾ ਇਹੋ ਜਿਹਾ। ਇਹ ਸਾਰੀ ਉਮਰ ਸਾਨੂੰ ਸਾਥ ਦੇਣਗੇ ਤੇ ਆ ਮੂੰਹ ਕਾਲਾ ਅਸੀਂ ਕਰਾ ਕੇ ਤੇ ਕਿੰਨਾ ਕੁ ਟਾਈਮ ਲੰਘੂਗਾ।
ਕਿੰਨਾ ਕੁ ਚਿਰ ਲੰਘ ਜੂ।
ਤੇ ਉਹਦੇ ਬੱਚੇ ਵੀ ਚਲੇ ਗਏ, ਉਹਦੀ ਜਨਾਨੀ ਵੀ ਚਲੇ ਗਈ, ਕਿਸੇ ਕੰਮ ਦੇ ਨਹੀਂ ਰਹਿ ਗਏ, ਖਤਮ ਹੋ ਗਏ। ਹਾਲੀ ਤੇ ਤੁਹਾਡੇ ਤੇ ਮਾੜਾ ਮੋਟਾ ਉਹ ਥੋੜ੍ਹਾ ਜਿਹਾ ਮੁੰਡਾ ਸੀ, ਲੂਆਂ ਜਿਹਾ, ਬੜਾ ਸੋਹਣਾ, ਬੜਾ ਜਵਾਨ।
ਜੀ ਜੀ
ਦੋ ਬੱਚੇ ਉਹਦੇ ਘਰ ਵਾਲੀ ਲੈ ਕੇ ਚਲੇ ਗਈ, ਉਹਨੇ ਫਿਰ ਵਿਆਹ ਕਰਾ ਲਿਆ।
ਇਹ ਸਾਰੇ ਜਿਹੜੇ ਲੋਕ ਆ ਇੱਥੇ ਵੱਸਦੇ ਸੀ।
ਬੜਾ ਬੀਬਾ ਮੁੰਡਾ, ਤੇ ਇਹਨਾਂ ਨੂੰ ਵਲੀ ਪਾਉਂਦੇ ਸੀ, ਅਸੀਂ ਇਹਨਾਂ ਨੂੰ ਪੈਣ ਨਹੀਂ ਦਿੱਤੀ। ਮੈਂ ਕਿਹਾ ਕੌਣ ਇੱਥੇ ਚੂੰ ਕਰਨ ਵਾਲਾ, ਸਾਡੇ ਮੁੰਡੇ ਦੇ ਕੌਣ ਪੈਸੇ ਲੈਣ ਵਾਲਾ, ਅਸੀਂ ਨਹੀਂ ਲੈਣ ਦਿੰਦੇ, ਅਸੀਂ ਮਿੱਟੀ ਵੇਚਣੀ ਇਹਦੀ, ਲਾਸ਼ ਖਰਾਬ ਕਰਨੀ ਹੈ, ਅਸੀਂ ਮੈਂ ਸੰਸਕਾਰ ਕਰਾਂਗੇ ਕੋਈ ਡਾਕੇ ਵਿਖਾਵੇ। ਤਾਂ ਮੰਨਦੇ ਮੈਨੂੰ ਹਰ ਇੱਕ ਗੱਲ ਤੇ। ਮੈਂ ਸੱਚ ਦਾ ਸਾਥ ਦੇਣਾ, ਮੈਂ ਝੂਠ ਦਾ ਸਾਥ ਨਹੀਂ ਦੇਣਾ, ਨਾ ਮੈਂ ਝੂਠ ਹੀ ਮਾਰਨਾ।
ਅੱਛਾ,
ਆ ਤੁਸੀਂ ਗੋਲੀ ਦੇ ਗਏ ਨਾ, ਮੈਂ ਨਹੀਂ ਆਖਣਾ ਵੀ ਤੁਸੀਂ ਨਹੀਂ ਦੇ ਗਏ, ਮੈਂ ਤਾਂ ਸਾਰੀ ਥਾਈਂ ਗੱਲ ਕਰੂੰਗੀ ਵੀ ਮੈਨੂੰ ਦਵਾਈ ਦੇ ਕੇ ਗਏ, ਮੇਰਾ ਟੈਸਟ ਕਰਕੇ ਗਏ, ਝੂਠ ਨਹੀਂ ਮਾਰਨਾ।
ਜਦੋਂ ਤੁਸੀਂ ਡਾਕਟਰ ਦਾ ਕਹਿ ਰਹੇ ਹੋ, ਉਹ ਡਾਕਟਰ ਕਿਹੜਾ ਹੁਣ ਆਪਣੇ ਕੋਲੇ ਬੈਠਾ ਜਿਹਦੇ ਬਾਰੇ ਤੁਸੀਂ ਕਹੀ ਜਾਂਦੇ ਵੀ ਉਹ ਕੋਲੋਂ ਵੀ ਪੈਸੇ ਦੇ ਦਿੰਦਾ ਹਨਾ, ਡਾਕਟਰ ਭੁੱਲੇ ਦੇ ਜਿਹਦਾ ਨਾਂ ਲਿਆ, ਉਹ ਤਾਂ ਸਾਨੂੰ ਪਤਾ ਤੁਸੀਂ ਸੱਚ ਬੋਲਣ ਵਾਲੇ ਹੋ, ਪਤਾ ਲੱਗ ਜਾਂਦਾ।
ਹਾਂਜੀ, ਹਾਂ, ਉਹਨੇ ਆਖਣਾ ਮੇਰੇ ਤੋਂ ਬੀਬੀ ਜੀ ਮੇਰੇ ਤੋਂ ਪੈਸੇ ਲੈ ਕੇ ਜਿਹੜੀ, ਮੈਂ ਆਖਣਾ ਡਾਕਟਰ ਸਾਹਿਬ ਮੈਨੂੰ ਬਾਹਰੋਂ ਦਵਾਈ ਨਾ ਲਿਖ ਕੇ ਦਿਓ, ਮੈਂ ਲੈ ਨਹੀਂ ਸਕਦੀ ਏਡੀ ਮਹਿੰਗੀ ਦਵਾਈ। ਉਹਨੇ ਆਖਣਾ ਬੀਬੀ ਜੀ ਤੁਸੀਂ ਪੈਸੇ ਮੇਰੇ ਤੋਂ ਲੈ ਜਾਓ, ਦਵਾਈ ਜਿਹੜੀ ਇਹ ਅੰਦਰੋਂ ਨਹੀਂ ਮਿਲਦੀ ਬਾਹਰੋਂ। ਤਾਂ ਮੈਂ ਉਸ ਦਵਾਈ ਨਾਲ ਠੀਕ ਹੋ ਗਈ, ਮੈਨੂੰ ਗੁਰਮੀਤ ਲੈ ਕੇ ਗਿਆ,
ਉਹ ਬਾਈ, ਅੱਛਾ ਇਹਨਾਂ ਦਾ ਬ੍ਰਦਰ ਹੈ।
ਇਹਦਾ ਛੋਟਾ ਭਰਾ, ਉਹਨੇ ਮੈਨੂੰ ਲੈ ਕੇ ਗਿਆ, ਕਹਿੰਦਾ ਚਾਚੀ ਜੀ ਇੱਥੋਂ ਦਵਾਈ ਲਿਆ ਕਰੋ, ਤੇ ਮੈਂ ਬੜਾ ਚਿਰ ਦਵਾਈ ਉੱਥੋਂ ਖਾਂਦੀ ਰਹੀ।
ਚਲੋ ਮੈਂ ਤਾਂ ਇਹੀ ਤੁਹਾਡੇ ਨਾਲ ਕਰ ਸਕਦਾ ਵਾਅਦਾ ਵੀ ਜਦੋਂ ਵੀ ਇਹ ਘਟੂਗਾ ਤੇ ਮਿੱਟੀ ਚੱਕਣ ਵੇਲੇ ਅਸੀਂ ਜ਼ਰੂਰ ਸਭ ਨੂੰ ਅਪੀਲ ਵੀ ਕਰਾਂਗੇ, ਆਪ ਵੀ ਜਿੰਨੇ ਜੋਗਰੇ ਇੱਥੇ ਆ ਕੇ ਜ਼ਰੂਰ ਕਰਾਂਗੇ ਜੀ ਮਦਦ।
ਹਾਂਜੀ,
ਧੰਨਵਾਦ ਤੁਹਾਡਾ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।
ਬਹੁਤ ਬਹੁਤ ਧੰਨਵਾਦ ਪੁੱਤ ਤੁਹਾਡਾ ਵੀ, ਆਉਣ ਵਾਲਿਆਂ ਦਾ ਵੀ ਤੇ ਲਿਆਉਣ ਵਾਲਿਆਂ ਦਾ ਵੀ। ਤੁਹਾਡਾ ਅਸੀਂ ਦੇਣ ਨਹੀਂ ਦੇ ਸਕਦੇ। ਸਾਡੇ ਮਾਰੇ ਕਿੱਥੇ ਤੁਸੀਂ ਤੇ ਕਿਤੇ ਪੈਰ ਨੂੰ ਕਦੀ ਮਿੱਟੀ ਨਹੀਂ ਲੱਗਣ ਦਿੱਤੀ, ਤੇ ਸਾਡੇ ਮਾਰੇ ਤੁਸੀਂ ਕਿੱਥੇ ਇੰਨੇ ਨੇ ਪਾਣੀ 'ਚ ਤੇ ਖੋਬੇ 'ਚ।
ਅਸੀਂ ਵੀ ਮਾਤਾ ਮਿੱਟੀ 'ਚ ਰਹਿੰਦੇ ਹਾਂ, ਅਸੀਂ ਉਹਨੇ ਉਹ ਨਹੀਂ ਹੈਗੇ, ਉਹ ਖੇਤੀ ਉਹ ਸ਼ਹਿਰਾਂ 'ਚ ਅਸੀਂ ਕਿੱਥੇ ਆ, ਉਹ ਖੇਤੀ ਕਰਦੇ ਆ, ਝੋਨਾ ਲਾਇਆ ਵਾ, 132 ਲਾਇਆ, 131 ਲਾਇਆ ਵਾ ਬਠਿੰਡੇ ਕੋਲੇ ਹੀ, ਹਾਂ 125 ਲਾਇਆ।
ਸ਼ਹਿਰਾਂ ਦੇ ਲੋਕ ਕਿਉਂ ਕਿੱਥੇ ਆ?
ਹਾਂ ਉਹ ਗੰਗਾ ਨਗਰ ਲਾਗੇ, ਇੰਨੀ ਦੂਰ ਸਮਝਦੇ ਹੋ ਤੁਸੀਂ ਬਠਿੰਡੇ ਨੂੰ?
ਆਹੋ, ਗੰਗਾ ਨਗਰ ਲਾਗੇ ਹੀ ਆ, ਉੱਥੇ ਮੇਰੀ ਭੂਆ ਵਾ ਗੰਗਾ ਨਗਰ।
ਇਹ ਸਾਨੂੰ ਸੱਚੀ ਰਾਜਸਥਾਨ ਦੀ ਸਮਝਦੇ ਆ ਤੁਸੀਂ ਤਾਂ ਬੰਦੇ।
ਹਾਏ, ਲਓ ਜੀ, ਅੱਛਾ, ਬਹੁਤ ਦੂਰ ਸਮਝਦੇ ਹੋ ਤੁਸੀਂ ਤਾਂ। ਨਹੀਂ ਨਹੀਂ, ਅਸੀਂ ਤੁਹਾਡੇ ਨੇੜੇ ਹੀ ਹਾਂ। ਠੀਕ ਹੈ ਜੀ, ਧੰਨਵਾਦ।